ਸੋ ਦੋਸਤੋ, ਅੱਜ ਤੁਹਾਡੇ ਨਾਲ ਇੱਕ ਵਾਰ ਫਿਰ ਤੋਂ ਰੂਬਰੂ ਹੋ ਰਹੇ ਹਾਂ ਤੇ ਇੱਕ ਤੁਹਾਨੂੰ ਖਬਰ ਤੋਂ ਜਾਣੂ ਕਰਾਉਂਦੇ ਹਾਂ, ਜਿੱਥੇ ਕਿ ਬੀਤੇ ਦਿਨ ਅਸੀਂ ਇੱਕ ਸ਼ਖਸ ਦੀ ਵੀਡੀਓ ਚਲਾਈ ਸੀ, ਜਿਸ ਵਿੱਚ ਉਹ ਸ਼ਿਵਪੁਰੀ ਦੇ ਰਾਇਲ ਬਾਰ ਦੇ ਮੂਹਰੇ ਹਵਾ ਦੇ ਵਿੱਚ ਫਾਇਰ ਕਰਦਾ ਨਜ਼ਰ ਆਉਂਦਾ ਹੈ। ਤੇ ਕੱਲ ਇੱਕ ਲੁਧਿਆਣਾ ਦੇ ਮਸ਼ਹੂਰ ਇਨਫਲੂਐਂਸਰ ਪ੍ਰਿੰਕਲ ਲੁਧਿਆਣਾ ਉੱਤੇ ਸਿਰਫ ਸੋਸ਼ਲ ਮੀਡੀਆ ਉੱਤੇ ਪਿਸਟਲ ਦਿਖਾਉਣ ਦੇ ਲਈ ਪਰਚਾ ਦਰਜ ਹੋ ਜਾਂਦਾ IT ਦਾ ਅਤੇ ਹੋਰ ਆਰਮ ਐਕਟ ਦੀਆਂ ਧਾਰਾਵਾਂ ਦੇ ਨਾਲ। ਪਰ ਇੱਥੇ ਸਭ ਦੇਖਣ ਵਾਲੀ ਗੱਲ ਇਹ ਆ ਕਿ ਜੋ ਇਹ ਸ਼ਖਸ ਕਾਨੂੰਨ ਦੀਆਂ ਸ਼ਰੇਆਮ ਧੱਜੀਆਂ ਉਡਾ ਰਿਹਾ ਹੈ ਪਿਸਟਲ ਵਿੱਚੋਂ ਫਾਇਰ ਕੱਢ ਕੇ, ਇਸ ਉੱਤੇ ਹਜੇ ਤੱਕ ਕੋਈ ਵੀ ਐਫ ਆਈ ਆਰ ਦੀ ਪੁਸ਼ਟੀ ਨਹੀਂ ਹੋ ਪਾ ਰਹੀ, ਨਾ ਹੀ ਕੋਈ ਇਸ ਉੱਤੇ ਕਾਰਵਾਈ ਦਿਖਾਈ ਦਿੰਦੀ ਹੈ ਪੁਲਿਸ ਵੱਲੋਂ ਕੀਤੀ ਗਈ, ਕਿਉਂਕਿ ਅਸੀਂ ਇਸ ਬਾਰੇ ਪ੍ਰਸ਼ਾਸਨ ਨੂੰ ਵੀ ਜਾਣੂ ਕਰਾ ਦਿੱਤਾ ਸੀ, ਜਿਸ ਦੇ ਸਾਡੇ ਕੋਲ ਪੁਖਤਾ ਸਬੂਤ ਨੇ। ਹੁਣ ਇਸ ਖਬਰ ਦੇ ਚੱਲਣ ਤੋਂ ਬਾਅਦ ਸਾਡੇ ਕੋਲ ਇਸ ਸ਼ਖਸ ਦਾ ਪੂਰਾ ਨਾਮ ਤੇ ਪਤਾ ਵੀ ਕਿਸੇ ਵੱਲੋਂ ਭੇਜਿਆ ਗਿਆ। ਇਸ ਸ਼ਖਸ ਦਾ ਨਾਮ ਹਰਜਪ ਹੈ। ਹਰਜਪ, ਜੋ ਇਹ ਸ਼ਖਸ ਸਾਹਮਣੇ ਤੁਹਾਨੂੰ ਪਿਸਟਲ ਚਲਾਉਂਦਾ ਨਜ਼ਰ ਆ ਰਿਹਾ ਹੈ, ਇਹਦਾ ਨਾਮ ਹਰਜਪ ਹੈ ਅਤੇ ਇਸ ਦੀ ਫੈਕਟਰੀ ਦਾ ਐਡਰੈਸ ਅਤੇ ਆਧਾਰ ਕਾਰਡ ਵੀ ਸਾਡੇ ਤੱਕ ਕਿਸੇ ਨੇ ਭੇਜਿਆ ਗਿਆ ਹੈ। ਕਾਨੂੰਨ ਦੀਆਂ ਗਾਈਡਲਾਈਨ ਮੁਤਾਬਕ ਅਸੀਂ ਆਧਾਰ ਕਾਰਡ ਦੇ ਤੁਹਾਨੂੰ ਨੰਬਰ ਨਹੀਂ ਦਿਖਾ ਸਕਦੇ, ਪਰ ਇਸ ਸ਼ਖਸ ਦੇ ਆਧਾਰ ਕਾਰਡ ਦੀ ਤੁਹਾਨੂੰ ਕਾਪੀ ਥੋੜੀ ਦਿਖਾ ਸਕਦੇ ਹਾਂ, ਤਾਂ ਇਹਦਾ ਐਡਰੈਸ ਵੀ ਤੁਹਾਨੂੰ ਦਿਖਾਉਂਦੇ ਹਾਂ। ਪਰ ਕੀ ਪੁਲਿਸ ਇਸ ਤੇ ਕਾਰਵਾਈ ਕਰੇਗੀ ਕਿ ਜਾਂ ਸਿਰਫ ਪੁਲਿਸ ਸਿਫਾਰਸ਼ਾਂ ਨਾਲ ਤੇ ਜਾਂ ਫਿਰ ਪ੍ਰੈਸ਼ਰ ਨਾਲ ਹੀ ਕਾਰਵਾਈ ਕਰਦੀ ਹੈ? ਸਾਡੇ ਸ਼ਹਿਰ ਦੇ ਮਾਨਯੋਗ ਕਮਿਸ਼ਨਰ ਆਫ ਪੁਲਿਸ ਕੀ ਇਸ ਉੱਤੇ ਸਖਤ ਕਾਰਵਾਈ ਕਰਨਗੇ? ਸੋ ਦੇਖਦੇ ਹਾਂ ਕੀ ਕਾਰਵਾਈ ਹੁੰਦੀ ਹੈ।